ਫਿਰੋਜ਼ਪੁਰ ਬਾਸੀ ਗੇਟ ਦੇ ਨੇੜੇ ਟ੍ਰੈਫਿਕ ਪੁਲਿਸ ਵੱਲੋਂ ਵਾਹਨਾਂ ਦੀ ਚੈਕਿੰਗ ਦੌਰਾਨ ਮੁਲਾਜ਼ਮ ਦੀ ਵਰਦੀ ਫਾੜਨ ਦੇ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਤਸਵੀਰਾਂ ਅੱਜ ਸਵੇਰੇ 9 ਵਜੇ ਦੀਆਂ ਨੇ ਜਿੱਥੇ ਟ੍ਰੈਫਿਕ ਇੰਚਾਰਜ ਗੁਰਮੀਤ ਸਿੰਘ ਵੱਲੋਂ ਸਮੇਤ ਸਾਥੀ ਕਰਮਚਾਰੀ ਬਾਸੀ ਗੇਟ ਸਿਟੀ ਫਿਰੋਜ਼ਪੁਰ ਪਾਸੋਂ ਨਾਕਾਬੰਦੀ ਕਰਕੇ ਵੀਕਲਾਂ ਦੀ ਚੈਕਿੰਗ ਕਰ ਰਹੇ ਸੀ ਇੱਕ ਬਿਨਾ ਨੰਬਰ ਮੋਟਰਸਾਈਕਲ ਤੇ ਦੋ ਵਿਅਕਤੀ ਆਏ ਜਿਨ੍ਹਾਂ ਦਾ ਮੋਟਰਸਾਈਕਲ ਰੋਕ ਕੇ ਪਤਾ ਪੁੱਛਿਆ ਤਾਂ ਕਿਹਾ ਕਿ ਤੁਸੀਂ ਬਿਨਾ ਨੰਬਰ ਪਲੇਟ ਦੇ ਮੋਟਰਸਾਈਕਲ ਚਲਾ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਿਓ। ਅਰੋਪੀਆਂ ਨੇ ਬਹਿਸਬਾਜ਼ੀ ਕਰਨ ਤੇ ਗਾਲੀ ਗਲੋਚ ਕਰਨ ਲੱਗੇ ਜਿਨ੍ਹਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਟ੍ਰੈਫਿਕ ਇੰਚਾਰਜ ਗੁਰਮੀਤ ਸਿੰਘ ਗੱਲ ਪੈਗੇ। ਉਸਦੀ ਪਗੜੀ ਤੱਕ ਤਾਅ ਦਿੱਤੀ ਗਈ ਇਸ ਸਬੰਧੀ ਪੀਐਸਸੀ ਕਸ਼ਮੀਰ ਸਿੰਘ ਦੀ ਵਰਦੀ ਫਾੜ ਦਿੱਤੀ। ਅਹੀਂ ਅਧਿਕਾਰਤਾ ਜੀ ਇਹਨਾਂ ਨੂੰ ਰੋਕੇ ਨੇ ਰੋਕੇ ਦੀ ਕਦੇ ਹੱਦ ਸੋ ਕਿਸੇ ਇੱਥੇ ਕਿਹਨੂੰ ਪੁਛ ਕੇ ਨਾਕਾ ਲਾਇਆ ਤੁਸੀਂ ਨਾਕਾ ਲਾਇ ਲਈ ਸਕਦੇ ਹਾਂ ਤੇ ਸ਼ਰਾਬ ਨਾ ਰੱਖੇ ਦੀ ਜ਼ਰੂਰ ਨਾ ਪੀਂਦੀ ਅਹੀਂ ਰੁਕਿਆ ਦਾਰੂ ਕਿਤੇ ਪੇਪਰ ਮੱਧਿਲ ਤੇ ਕੋਈ ਪੇਪਰ ਜਿਵੇਂ ਪੋਸਟਾ ਨੂੰ ਸਾਡਾ ਕੋਈ ਕਰੀ ਸ਼ੱਕ ਜਾਓਗੇ ਪੇਪਰ ਤੇ ਸੱਜੇ ਕਰਿਆ ਨਾਲ ਹੀ ਡਾਲ ਪਾਏ ਗਏ ਨੇ ਪਹਿਲੂ ਮੇਰੇ ਘਰ ਪੈ ਕੇ ਫਿਰ ਦੂਜੇ ਮਲਾਈ ਦੇ ਪੈਰ ਤੇ ਫਿਰ ਸੰਤਾਨ ਤੇ ਡਾਲ ਪਾਏ ਗਏ ਨੇ ਹਾਂਜੀ ਕੀ ਮੰਗ ਕਰਦੇ ਹੋ ਸੰਤਾਨ ਤੇ ਇਹਨਾਂ ਦੇ ਪਰਚਾ ਹੋਣਾ ਕਰਵਾਣਾ ਚਾਹੁੰਦਾ ਜੀ ਕੋੜਾ ਕੀ ਕੀ ਨੁਕਸਾਨ ਹੋਇਆ ਸਾਡਾ ਨੁਕਸਾਨ ਹੈ ਬਰਦੀ ਪਾਰ ਛੋਟੇ ਪਾਰ ਤੇ ਬਰਦੀ ਪਾਰ ਤੇ ਆ ਬਟਨ ਕੋਟ ਤੇ ਹੀ ਗਲ ਪੈ ਗਈ ਤੇ ਸਾਡਾ ਕਲਾਸੀ ਇੱਕ ਤੇ ਹੀ ਆਉਣੇ ਆਉਂਦਾ ਗਰੇਸ ਸਿੰਘ ਦੀ ਪ੍ਰੈਕਟਿਸ ਦਾ ਤਲੀਵਰ ਕੀ ਹੈ ਜੀ ਅੱਜ ਜੀ ਸਵੇਗੀ ਆ ਸ਼ਾਮ ਦੀ ਰੁਟੀਨ ਸਾਡੀ ਚੈਕਿੰਗ ਹੈ ਉਹ ਇੱਥੇ ਚੈੱਕ ਕਰ ਲੱਗੇ ਆ ਤੇ ਮੈਂ ਲਾ ਕੇ ਐਪਸ ਆਪਣੇ ਪਾਸੇ ਇੱਕ ਬੰਦਾ ਚਲਾਣ ਭਰਦਾ ਸੀ ਦੂਸਰੇ ਪਾਸੇ ਸਾਡੇ ਮੁਲਾਜ਼ਮ ਸੀ ਮਜਵਾ ਆਵਾਜ਼ ਆ ਰਹੀ ਹੈ ਜੁਣਾ ਬਜਮ ਸਿੰਘ ਉਧਰੋਂ ਕੋਈ ਬੰਦਾ ਆਇਆ ਦੋ ਜਣੇ ਸ਼ਰਾਬ ਪੀਤੀ ਸੀ ਬਹੁਤ ਹੋਣੀ ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਗਾਲ ਕੱਢ ਕੇ ਕਿਹਾ ਦੱਸੋ ਕੀ ਹੈ ਅੱਜੇ ਤੁਸੀਂ ਲੱਗੇ ਹੋ ਤੁਸੀਂ ਜਾਓ ਪਕਾਨਾ ਕਰੋ ਉਹ ਮੁਲਾਜ਼ਮ ਰੁਕਣ ਲੱਗੇ ਤੇ ਉਹਦੇ ਚਪੇੜ ਮਾਰੀ ਉਹਨੇ ਮਾਰੀ ਮੁਰ ਤੇ ਸਾਡੇ ਭਾਈ ਦਾ ਪਹਿਲਾਂ ਜਾ ਕੇ ਉਹਨੇ ਉਹਨੇ ਸੋਲਜਰ ਖੋਣ ਲੈ ਪਟਾ ਜੀ ਵਰਦੀ ਪਾਤੀ ਪੀਐਸ ਜੀ ਦਾ ਮੁੰਡਾ ਸਾਡਾ ਕਸ਼ਮੀਰ ਸਿੰਘ ਜੀ ਉਹਦੀ ਵਰਦੀ ਪਾਤੀ ਉਹਨੇ ਕੀ ਬੰਦੇ ਨੇ ਕੀ ਕਰ ਰਹੀ ਹੁੰਦੇ ਸੀ ਕਰ ਰਹੀ ਬੱਸ ਜੇ ਨੂੰ ਹੁਣ ਮੈਂ ਹੀ ਫੋਨ ਕਰਤਾ ਸੀ ਥਾਣੇ ਜੀ ਥਾਣੇ ਐਸਟੇ ਸਾਹਿਬ ਦਾ ਸਟਾਫ ਆਇਆ ਜੀ ਫੜ ਕੇ ਉਹਨੂੰ ਥਾਣੇ ਲੈ ਗਏ ਬਾਕੀ ਵੇਖ ਲਈ ਜਿਹੜੀ ਕਰ ਵੀ ਕੀ ਹੁੰਦੀ ਹੈ ਉਹ ਬੱਸ ਨੂੰ ਫੌਸੀ ਗਿਆ ਤੇ ਕੋਈ ਸਮਝ ਨਹੀਂ ਆਇਆ ਨਾ ਬੱਸ ਨੂੰ ਕੀ ਕੀਤੀ ਇਹ ਪੂਰਾ ਮੋੜਾ ਹੁਣ ਤੇ ਸਾਡੀ ਡ੍ਰੈਫ ਕਿਹੜੀ ਹੈਗੀ ਹੈ ਪੁਲਿਸ ਉਹਨਾਂ ਦਾ ਨਾਕਾ ਲੱਗਿਆ ਸੀ ਬੱਸ ਦੀ ਗੀਟ ਤੇ ਦੋ ਆਦਮੀ ਜਿਹਨਾਂ ਦੀ ਸ਼ਰਾਬ ਪੀਤੀ ਹੋਈ ਸੀ ਉਹ ਮੌਕੇ ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੂੰ ਉਹ ਜਿਸ਼ ਕੀਤੀ ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪ ਸੁਵੇਜ ਦਿੱਥੋ ਬਈ ਹੋ ਗਏ ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜੀ ਵਰਦੀ ਵੀ ਫੜ ਗਈ ਅਸੀਂ ਜੋ ਵੀ ਬੰਦ ਦੀ ਕਾਰਵਾਈ ਮੁਕੱਦਮਾ ਦਰਜ ਕਰਕੇ ਇਹਦੀ ਅੱਗੇ ਤਫਤੀਸ਼ ਕਰ ਰਹੇ ਹਾਂ ਸਰ ਕੀ ਇਹ ਅਧਿਕਾਰੀ ਪਰ ਬੰਦੇ ਨੇ ਜਿਹੜੇ ਇਸ ਦੇ ਰਿਦਾਰ ਹੋਣ ਜਾਂ ਕੋਈ ਵੀ ਹੋਣ ਕਾਨੂੰਨ ਸਰ ਵਸਤੇ ਇੱਕੀ ਹੈ